ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਮਾਤਾ ਗੁਜਰ ਕੌਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮ ਫੜ ਕੇ ਲੈ ਕੇ ਜਾ ਰਹੇ ਸੀ, ਉਸ ਸਮੇਂ ਉਸ ਵੇਲੇ ਦੀਆਂ ਔਰਤਾਂ ਜੋ ਸੀ ਉਹ ਖੜ੍ਹ ਕੇ ਗੱਲਾਂ ਕਰ ਰਹੀਆਂ ਸੀ। ਉਹ ਇੱਕ ਦੂਸਰੀ ਨੂੰ ਪੁੱਛਦੀਆਂ, ਸਵਾਲ ਕਰਦੀਆਂ ਕਿ ਇਹ ਕੌਣ ਹਨ, ਇਹਨਾਂ ਨੂੰ ਵਜ਼ੀਰ ਕਿਉਂ ਫੜ ਕੇ ਲੈ ਕੇ ਜਾ ਰਹੇ ਨੇ। ਸੋ ਉਸ ਵੇਲੇ ਦੀ ਵਾਰਤਾ ਮੈਂ ਆਪ ਸਭ ਨਾਲ ਸਾਂਝੀ ਕਰਨ ਜਾ ਰਹੀ ਹਾਂ, ਪਿਆਰ ਨਾਲ ਸਰਵਣ ਕਰਨਾ ਜੀ। ਕਿਉਂ ਪਕੜ ਮਾਸੂਮਾਂ ਨੂੰ ਨੀ ਇਹ ਲਈ ਪੁਲਸੀਏ ਜਾਂਦੇ, ਤੱਕ ਨੂਰ ਇਲਾਹੀ ਨੂੰ ਨਿਉ ਨਿਉ ਪਰਬਤ ਸੀਸ ਨਿਵਾਂਦੇ। ਨਾਲ ਹਕੂਮਤ ਦੇ ਇਹਨਾਂ ਦੀ ਕੀ ਪਈ ਮਰੋੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਸਮਝਣ ਵਿੱਚ ਆਉਂਦੀ ਨਾ ਗਲਤੀ ਕਰ ਬੈਠੇ ਐ ਕਾਹਦੀ, ਔ ਪੂਜਣ ਜੋਗ ਮਤਾ ਹੋਊ ਜਾਂ ਨਾਨੀ ਜਾਂ ਦਾਦੀ। ਮਨ ਮੋਹਣੀਆਂ ਰੂਹਾਂ ਤੇ, ਰੂਹਾਂ ਤੇ ਤਰਸ ਨਾ ਕਰਦੇ ਹਾਕਮ ਕੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਹੈ ਫੁੱਲ ਬਰਸਾ ਰਹੀਆਂ ਪਰੀਆਂ ਸੁਰਗਾਂ ਵਿੱਚੋਂ ਖੜ੍ਹੀਆਂ, ਧਰਤੀ ਦੇ ਲੋਕਾਂ ਨੇ ਭੈਣੋ ਕਿਉਂ ਜੜੀਆਂ ਹੱਥਕੜੀਆਂ। ਲੱਗਦੀ ਨਿਰਦੋਸ਼ਾਂ ਦੀ ਆਯੂ 10 ਸਾਲਾਂ ਤੋਂ ਥੋੜ੍ਹੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਲਕਸ਼ਮਣ ਤੇ ਰਾਮ ਕੁੜੇ ਜਾਂ ਇਹ ਰੂਪ ਬਸੰਤ ਨੇ ਦੋਵੇਂ, ਮਾਤਾ ਮਤਰੇਈ ਨੇ ਕੱਢੇ ਘਰੋਂ ਹੋਣਗੇ ਓਵੇਂ। ਰਹੇ ਕਿੱਧਰ ਫੁਲੇਰੇ ਜਾਂ ਟਾਹਣੀ ਸਣੇ ਫੁੱਲਾਂ ਦੇ ਤੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ।
ਤੱਕ ਕੇ ਤੇ ਸ਼ਕਲਾਂ ਨੂੰ ਯੂਸਫ ਡਿੱਗਦਾ ਬਾਏਂ ਦਾਹਿਨੇ, ਅੱਖੀਆਂ ਦੀ ਜੋਤ ਅੱਗੇ, ਜੋਤ ਅੱਗੇ ਜਾਂਦੇ ਸੂਰਜ ਚੰਦ ਗ੍ਰਹਿਣੇ। ਪਾਨਾਂ ਜਿਹੀਆਂ ਬੁੱਲ੍ਹੀਆਂ 'ਤੇ ਰਹੀਆਂ ਹੱਸ ਦੀਵਾਲੀ ਲੋਹੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਹਾ ਮੁਸਲਮ ਬੇਟੀ ਨੇ, ਇਹ ਹੁਸਨ ਹਸੈਨ ਅਸਾਡੇ, ਪੈ ਵੈਰ ਯਜ਼ੀਦੀਆਂ ਨੇ ਮਾਰੇ ਦੇ ਕੇ ਦੁੱਖੜੇ ਡਾਢੇ। ਹੈਦਰ ਦੇ ਬੇਟਿਆਂ ਦੀ, ਬੇਟਿਆਂ ਦੀ ਜ਼ਾਲਮ ਲੋਕਾਂ ਰੱਤ ਨਿਚੋੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਆਪਣੀਆਂ ਅੱਖਾਂ ਵਿੱਚੋਂ ਹੰਝੂ ਮੱਲੋ ਮੱਲੀ ਕਿਰਦੇ, ਬਾਹਰੋਂ ਅੰਗ ਥਿੜਕ ਰਹੇ, ਥਿੜਕ ਰਹੇ, ਅੰਦਰੋਂ ਕੰਬੀ ਜਾਂਦੇ ਹਿਰਦੇ। ਹੁਣ ਵਾਰੇ ਡਾਰ ਵਿੱਚੋਂ ਜਾਂਦੇ ਹੀਰੇ ਹਰਨ ਵਿਛੋੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ?
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।